ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਆਖਣਿ ਜੋਰੁ ਚੁਪੈ ਨਹ ਜੋਰ, ਜੋਰ ਨਾ ਮੰਗਣਿ ਦੇਣਿ ਨ ਜੋਰ, ਜੋਰ ਨਾ ਜੀਵਨ ਮਰਨ ਨ ਜੋਰ, ਜੋਰ ਨਾ ਰਾਜ ਮਾਲ ਮਨ ਸ਼ੋਰ, ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁਟੇ ਸੰਸਾਰ। ਜਿਸ ਹੱਥ ਜੋਰ ਕਰ ਵੇਖੇ ਸੋਏ, ਨਾਨਕ ਉਤਮ ਨੀਚ ਨ ਕੋਏ। ਜਿਸ ਹੱਥ ਜੋਰ ਕਰ ਵੇਖੇ ਸੋਏ, ਨਾਨਕ ਉਤਮ ਨੀਚ ਨ ਕੋਏ। ਇਹ ਪੌੜੀ ਧੰਨ ਧੰਨ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਲੋਂ ਜਪੁਜੀ ਸਾਹਿਬ ਦੇ ਵਿੱਚ 33ਵੀਂ ਪੌੜੀ ਹੈ ਅਤੇ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 7 ਤੇ ਸੁਸ਼ੋਭਿਤ ਹੈ। ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹੈ ਕਿ ਉਸ ਦੀ ਰਜ਼ਾ ਦੇ ਵਿੱਚ ਹੀ ਸਾਰਾ ਕੁਝ ਚੱਲ ਰਿਹਾ ਹੈ। ਜੋ ਪਰਮਾਤਮਾ ਹੈ, ਜੋ ਇਸ ਕਰਤਾ ਸ੍ਰਿਸ਼ਟੀ ਦਾ ਕਰਤਾ ਹੈ, ਇਹ ਸਾਰੀ ਕਿਰਤ ਉਹਦੇ ਹੁਕਮ ਦੇ ਅੰਦਰ ਹੀ ਚੱਲ ਰਹੀ ਹੈ। ਜੇਕਰ ਕੋਈ ਕਹੇ ਕਿ ਮੇਰੇ ਕੀਤੇ ਕੁਝ ਹੁੰਦਾ ਹੈ ਤੇ ਉਸ ਨੂੰ ਬਹੁਤ ਹੀ ਭੁਲੇਖਾ ਹੈ, ਕਿਉਂਕਿ ਇਹ ਜੋ ਬੰਦੇ ਦਾ ਆਪਣਾ ਖੁਦ ਦਾ ਪ੍ਰਾਣੀ ਦਾ ਸਰੀਰ ਹੈ, ਜੇਕਰ ਕਿਤੇ ਉਹ ਗੰਭੀਰਤਾ ਦੇ ਨਾਲ ਇਸ ਨੂੰ ਵਿਚਾਰੇ ਤਾਂ ਉਸ ਨੂੰ ਖੁਦ ਪਤਾ ਲੱਗ ਜਾਣਾ ਹੈ ਕਿ ਮੇਰੇ ਕੀਤੇ ਕੁਝ ਵੀ ਨਹੀਂ ਹੋ ਰਿਹਾ। ਕਿਉਂਕਿ ਕੌਣ ਕਹਿੰਦਾ ਕਿ ਮੇਰਾ ਬਚਪਨ ਜਿਹੜਾ ਚਲੇ ਜਾਵੇ, ਕੌਣ ਕਹਿੰਦਾ ਕਿ ਮੇਰੀ ਜਵਾਨੀ ਬੀਤ ਜਾਵੇ, ਕੌਣ ਕਹਿੰਦਾ ਕਿ ਮੈਨੂੰ ਬੁਢਾਪਾ ਆ ਜਾਵੇ, ਤੇ ਕੌਣ ਕਹਿੰਦਾ ਕਿ ਮੈਂ ਦੁਨੀਆ ਤੋਂ ਜਾਣਾ ਹੈ। ਇਸ ਦੇ ਨਾਲ ਨਾਲ ਜੇਕਰ ਪ੍ਰਾਣੀ ਇਹ ਵੀ ਸੋਚ ਲਵੇ ਕਿ ਇਹ ਜਿਹੜਾ ਮੈਨੂੰ ਤਨ ਮਿਲਿਆ, ਜਿਸ ਭੱਠੇ ਦੇ ਵਿੱਚੋਂ ਮਾਤਾ ਦੇ ਗਰਭ ਦੇ ਵਿੱਚੋਂ ਮੈਨੂੰ ਜਨਮ ਹੋਇਆ ਮੇਰਾ, ਉਸ ਵੇਲੇ ਮੇਰੀ ਪੋਜੀਸ਼ਨ ਕੀ ਸੀ, ਕਿ ਉੱਥੇ ਕੋਈ ਤੇਰਾ ਜ਼ੋਰ ਚੱਲ ਰਿਹਾ ਸੀ? ਤੇ ਜਦੋਂ ਦੁਨੀਆ ਤੇ ਆਇਆ, ਤੈਨੂੰ ਜੋ ਕੁਝ ਵੀ ਦਿੱਤਾ ਉਸ ਪਰਮਾਤਮਾ ਨੇ ਦਿੱਤਾ। ਕਿ ਤੈਨੂੰ ਪਤਾ ਸੀ ਕਿ ਮੈਂ ਸੋਹਣਾ ਬਹੁਤ ਹੋਣਾ, ਜਾਂ ਮੈਂ ਕਰੂਪ ਹੋਣਾ, ਜਾਂ ਮੇਰਾ ਕੋਈ ਅੰਗ ਨਹੀਂ ਹੋਣਾ, ਜਾਂ ਮੇਰੇ ਸਾਰੇ ਅੰਗ ਬਹੁਤ ਵਧੀਆ ਹੋਣੇ, ਮੈਨੂੰ ਅਕਲ ਬਹੁਤ ਹੋਣੀ ਹੈ, ਜਾਂ ਮੈਂ ਇੰਨਾ ਕੁ ਰੰਕ ਹੋਣਾ ਕਿ ਲੋਕ ਮਜ਼ਾਕ ਕਰਨ, ਜਾਂ ਮੈਂ ਇੰਨਾ ਕੁ ਅਮੀਰ ਹੋ ਜਾਣਾ ਕਿ ਲੋਕ ਮੇਰੀ ਸਿਫਤ ਕਰਨ, ਜਾਂ ਮੈਂ ਇੰਨਾ ਵੱਡਾ ਸੂਰਮਾ ਬਣ ਜਾਣਾ। ਸੋ ਇਹ ਸਾਰਾ ਕੁਝ ਜੋ ਵੀ ਹੈ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਚੱਲ ਰਿਹਾ ਹੈ। ਕਿਉਂਕਿ ਕੇਤਾ ਤਾਣ ਸੁਆਲੇ ਰੂਪ, ਕਿੰਨੀ ਕੁ ਤਾਕਤ ਹੈ, ਕਿੰਨਾ ਕੁ ਰੂਪ ਹੈ, ਕੋਈ ਅੰਦਾਜ਼ਾ ਨਹੀਂ ਲੱਗ ਸਕਦਾ। ਤੇ ਸਤਿਗੁਰ ਪਾਤਸ਼ਾਹ ਤਾਂ ਇਹ ਸਮਝਾ ਰਿਹਾ ਕਿ ਜ਼ੋਰ ਤਾਂ ਬੰਦੇ ਦੇ ਜਨਮ ਲੈਣ ਦੇ ਵਿੱਚ ਵੀ ਨਹੀਂ ਚੱਲਿਆ ਤੇ ਮਰਨ ਵੇਲੇ ਵੀ ਨਹੀਂ ਚੱਲਣਾ। ਬਾਕੀ ਤਾਂ ਜਿਹੜੀ ਜੀਵਨ ਦੀ ਕਾਢ ਹੈ, ਜੋ ਖੇਡ ਹੈ, ਉਹ ਜਿੱਦਾਂ ਜਿੱਦਾਂ ਉਹਨੂੰ ਬੀਤ ਜਾਂਦੀ ਉਦਾਂ ਉਦਾਂ ਪਤਾ ਲੱਗਦਾ ਜਾਂਦਾ, ਲੇਕਿਨ ਇੱਕ ਪਲ ਦਾ ਵੀ ਉਹਨੂੰ ਪਤਾ ਨਹੀਂ ਕਿ ਇੱਕ ਪਲ ਬਾਅਦ ਮੇਰੇ ਨਾਲ ਕੀ ਹੋਣਾ ਹੈ। ਸੋ ਸਤਿਗੁਰੂ ਸਮਝਾ ਰਿਹਾ ਹੈ, ਆਖਣਿ ਜੋਰੁ ਚੁਪੈ ਨਹੀ ਜੋਰ। ਨਾ ਕਹਿੰਦੇ ਜ਼ੋਰ ਨਾਲ ਤੂੰ ਕੁਛ ਕਹਿ ਸਕਦਾ ਤੇ ਨਾ ਤੂੰ ਜ਼ੋਰ ਨਾਲ ਚੁੱਪ ਕਰ ਸਕਦਾ। ਚੁੱਪ ਦਾ ਮਤਲਬ ਹੈ ਕਿ ਨਾ ਬੋਲੇ, ਜਿੰਨਾ ਮਰਜ਼ੀ ਜ਼ੋਰ ਲਾ ਲਾ, ਤੇਰਾ ਮਨ ਤਾਂ ਜਿਹੜਾ ਇੱਕ ਸਕਿੰਟ ਕੀ ਇੱਕ ਅੱਖ ਦੇ ਫੋਰ ਜਿੰਨਾ ਵੀ ਉਹ ਚੁੱਪ ਨਹੀਂ ਕਰਦਾ। ਤੇ ਜੋ ਤੂੰ ਬੋਲਣਾ ਚਾਹੁੰਦਾ, ਜੇ ਉਹਦੀ ਰਜ਼ਾ ਹੋਵੇ ਤਾਂ ਤੂੰ ਬੋਲ ਸਕਦਾ, ਨਹੀਂ ਤਾਂ ਬੋਲ ਵੀ ਨਹੀਂ ਸਕਦਾ, ਜ਼ੁਬਾਨ ਰੋਕ ਦਿੰਦਾ। ਸੋ ਸਭ ਕੁਝ ਉਸ ਪਰਮਾਤਮਾ ਦੇ ਹੱਥ 'ਚ ਹੈ। ਸੋ ਆਪਣੇ ਕੀਤੇ ਹੋਏ ਤੇ ਨਾ ਤਾਂ ਸਾਡੇ ਕਹਿਣ ਦੇ ਉੱਤੇ ਸਾਡੇ ਸਵਾਸ ਕੰਟਰੋਲ ਦੇ ਵਿੱਚ ਹੈ, ਨਾ ਸਾਡੀ ਜ਼ੁਬਾਨ ਕੰਟਰੋਲ ਦੇ ਵਿੱਚ ਸਾਡੇ ਵੱਸ ਦੇ ਵਿੱਚ ਹੈ, ਨਾ ਸਾਨੂੰ ਬੁਢਾਪਾ ਜਿਹੜਾ ਅਸੀਂ ਚਾਹੁੰਦੇ ਹਾਂ ਵੀ ਨਾ ਆਵੇ ਪਰ ਆ ਜਾਂਦਾ। ਤੇ ਸਭ ਤੋਂ ਵੱਡੀ ਗੱਲ ਕਿ ਅਸੀਂ ਮੌਤ ਹੀ ਨਹੀਂ ਚਾਹੁੰਦੇ, ਉਹ ਵੀ ਆ ਜਾਂਦੀ ਹੈ। ਕੋਈ ਜ਼ੋਰ ਚੱਲ ਹੀ ਨਹੀਂ ਰਿਹਾ ਕਿਤੇ ਵੀ। ਜੋਰ ਨਾ ਮੰਗਣ ਦੇਣ ਨਾ ਜੋਰ। ਨਾ ਕਹਿੰਦੇ ਜੇ ਤੂੰ ਕਹੇ ਕਿ ਮੈਂ ਜ਼ੋਰ ਦੇ ਨਾਲ ਆਹ ਚੀਜ਼ ਲੈ ਸਕਦਾ, ਨਹੀਂ ਲੈ ਸਕਦਾ। ਤੇ ਜੇ ਤੂੰ ਕਹੇ ਕਿ ਮੈਂ ਜ਼ੋਰ ਦੇ ਨਾਲ ਕੋਈ ਚੀਜ਼ ਦੇ ਸਕਦਾ, ਦੇ ਵੀ ਨਹੀਂ ਸਕਦਾ, ਕਿਉਂਕਿ ਸਭ ਕੁਝ ਉਸ ਦੇ ਹੱਥ ਹੈ, ਪਰਮਾਤਮਾ ਦੇ ਹੱਥ ਹੈ, ਆਪਣੇ ਆਪ ਹੋ ਰਿਹਾ ਹੈ। ਪਰ ਤੈਨੂੰ ਪ੍ਰਾਣੀ ਸਮਝਦਾ ਕਿ ਮੈਂ ਪਤਾ ਨਹੀਂ ਕਰ ਰਿਹਾ, ਪ੍ਰਾਣੀ ਨਹੀਂ ਕਰ ਰਿਹਾ, ਆਟੋਮੈਟਿਕਲੀ ਹੋ ਰਿਹਾ। ਜੇ ਅਸੀਂ ਕਰਦੇ ਹੋਈਏ ਤਾਂ ਅਸੀਂ ਦਿਨ ਰੋਕ ਲਈਏ ਵੀ ਦਿਨ ਹਾਲੇ ਸਾਡਾ ਟਾਈਮ ਰਹਿੰਦਾ, ਕੰਮ ਰਹਿੰਦਾ, ਦਿਨ ਵੱਡਾ ਹੋ ਜਾਵੇ ਜਾਂ ਰਾਤ ਵੱਡੀ ਹੋ ਜਾਵੇ, ਜਾਂ ਅਸੀਂ ਇੰਨਾ ਕੁ ਕੋਈ ਤਾਕਤ ਹੋਵੇ ਕਿ ਧਰਤੀ ਨੂੰ ਰੋਕ ਲਈਏ। ਸਾਰਾ ਕੁਝ ਆਪਣੇ ਆਪ ਚੱਲ ਰਿਹਾ, ਸਿਵਾਏ ਇੱਕ ਪ੍ਰਾਣੀ ਦੇ ਸਾਰਾ ਕੁਝ ਮਰਿਆਦਾ ਦੇ ਵਿੱਚ ਚੱਲ ਰਿਹਾ ਔਰ ਸਾਰਾ ਕੁਝ ਹੀ ਗਰਦਿਸ਼ ਦੇ ਵਿੱਚ ਹੈ। ਧਰਤੀ ਗਰਦਿਸ਼ ਕਰ ਰਹੀ ਹੈ ਸੂਰਜ ਦੇ ਦੁਆਲੇ ਤੇ ਧਰਤੀ ਦੇ ਦੁਆਲੇ ਚੰਦਰਮਾ ਘੁੰਮ ਰਿਹਾ ਹੈ। ਤੇ ਜੇ ਬੰਦਾ ਆਪਣੇ ਆਪ ਨੂੰ ਵੀ ਦੇਖੇ, ਉਹਦੇ ਵਿੱਚ ਵੀ ਜਿਹੜਾ ਖੂਨ ਦਾ ਸਰਕਲ ਬਣਿਆ ਹੋਇਆ, ਜੇਕਰ ਕਿਤੇ ਇਹ ਰੁਕ ਜਾਵੇ ਤਾਂ ਮੌਤ ਹੋ ਜਾਂਦੀ ਹੈ। ਇੱਕ ਸਕਿੰਟ ਲਈ ਵੀ ਕਿਤੇ ਖੂਨ ਦਾ ਸਰਕਲ ਰੁਕ ਜਾਂਦਾ ਤੇ ਅਟੈਕ ਹੋ ਜਾਂਦਾ। ਸੋ ਕੀ ਹੈ ਬੰਦੇ ਦੇ ਹੱਥ 'ਚ? ਕੁਝ ਨਹੀਂ ਹੈ। ਪਰ ਜਿਹੜੇ ਕਹਿੰਦੇ ਆ ਕਿ ਮੈਂ ਕਰ ਰਿਹਾ, ਉਹਨਾਂ ਨੂੰ ਬਹੁਤ ਭੁਲੇਖਾ ਹੈ। ਜੇਕਰ ਸਾਡੇ ਹੱਥ 'ਚ ਹੋਵੇ ਤਾਂ ਬਾਣੀ ਕਹਿ ਰਹੀ ਹੈ, ਇਸ ਹੈ ਹੱਥ ਹੋਏ ਤਾਂ ਸਭ ਕੁਛ ਲੈ, ਅਗਿਆਨੀ ਮਨ ਰੋਸ ਕਰੇ। ਜਿਸ ਦੇ ਹੱਥ 'ਚ ਕਹਿੰਦੇ ਸਾਰਾ ਕੁਛ ਹੈ, ਜਦੋਂ ਮਰਜ਼ੀ ਲੈ ਲਵੇ। ਤੇ ਜੇ ਅਸੀਂ ਰੋਸ ਕਰੀਏ ਤਾਂ ਸਾਡੀ ਅਗਿਆਨਤਾ ਹੈ, ਕਿਉਂਕਿ ਸਾਡੇ ਹੱਥ ਵੱਸ ਹੀ ਕੁਛ ਨਹੀਂ ਹੈ। ਜੋਰ ਨਾ ਜੀਵਨ ਮਰਨ ਨਾ ਜੋਰ, ਜੋਰ ਨਾ ਰਾਜ ਮਾਲੇ ਮਨ ਸ਼ੋਰ। ਨਾ ਜੰਮਣਾ ਸਾਡੇ ਹੱਥ 'ਚ ਹੈ, ਨਾ ਮਰਨਾ ਸਾਡੇ ਹੱਥ 'ਚ ਹੈ, ਨਾ ਅਸੀਂ ਜ਼ੋਰ ਨਾਲ ਮਰ ਸਕਦੇ ਹਾਂ, ਨਾ ਅਸੀਂ ਜ਼ੋਰ ਨਾਲ ਜੀ ਸਕਦੇ ਹਾਂ। ਸਭ ਕੁਝ ਉਸਦੇ ਹੱਥ 'ਚ ਹੈ। ਇਸ ਹੱਥ ਹੋਏ ਤਾਂ ਸਭ ਕੁਛ ਲੈ, ਅਗਿਆਨੀ ਮਨ ਰੋਸ ਕਰੇ। ਸਭ ਕੁਝ ਉਸਦੇ ਹੱਥ 'ਚ ਹੈ। ਕੌਣ ਕਹਿੰਦਾ ਕਿ ਮੇਰਾ ਰਾਜ ਨਾ ਹੋਵੇ? ਕੌਣ ਕਹਿੰਦਾ ਮੈਂ ਭਿਖਾਰੀ ਬਣ ਜਾਵਾਂ? ਸਾਰੇ ਚਾਹੁੰਦੇ ਅਸੀਂ ਰਾਜੇ ਬਣ ਜਾਈਏ, ਪਰ ਹੱਥ ਕਿਸ ਦੇ ਹੈ? ਹੱਥ ਉਸ ਪਰਮਾਤਮਾ ਦੇ ਹੈ। ਇੱਕ ਦਾਤਾ ਇੱਕ ਭਿਖਾਰੀ, ਜੀ ਸਭ ਤੇਰੇ ਚੋਜ ਵਡਾਣੀ। ਇਹ ਸਭ ਉਸ ਦੀ ਖੇਡ ਹੈ। ਕੋਈ ਦਾਤਾ ਹੈ, ਦਾਨ ਕਰ ਰਿਹਾ, ਕੋਈ ਭਿਖਾਰੀ ਹੈ, ਮੰਗ ਰਿਹਾ, ਪਰ ਬੈਠਾ ਸਭ ਦੇ ਵਿੱਚ ਹੈ, ਪਰਮਾਤਮਾ ਸਭ ਦੇ ਵਿੱਚ ਹੈ। ਪਰ ਜੇਕਰ ਕੋਈ ਕਹੇ ਕਿ ਮੈਂ ਤਾਂ ਮੰਗਤਾ ਬਣਨਾ ਨਹੀਂ, ਉਹ ਰੋਕ ਨਹੀਂ ਸਕਦਾ। ਜੇਕਰ ਕਹੇ ਕਿ ਮੈਂ ਅਮੀਰ ਬਹੁਤ ਬਣਨਾ, ਤਾਂ ਬਣ ਨਹੀਂ ਸਕਦਾ। ਉਹਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁੱਟੇ ਸੰਸਾਰ।
ਕਿਤੇ ਜੇਕਰ ਕੋਈ ਗਿਆਨ ਤੇ ਵਿਚਾਰ ਕਰਦੇ ਅਸੀਂ, ਜੇਕਰ ਅਸੀਂ ਆਪਣੀ ਸੁਰਤ ਨੂੰ ਜੋੜਨਾ ਚਾਹੁੰਦੇ ਹਾਂ, ਵਿਚਾਰ ਕਰਨਾ ਚਾਹੁੰਦੇ ਹਾਂ, ਗਿਆਨ ਪ੍ਰਾਪਤ ਕਰਨਾ ਚਾਹੁੰਦੇ ਹਾਂ, ਤਾਂ ਜ਼ੋਰ ਨਾਲ ਨਹੀਂ ਕਰ ਸਕਦੇ, ਸਾਡੇ ਹੱਥ ਵਸ ਨਹੀਂ ਕੁਛ। ਇਸੇ ਕਰਕੇ ਗੁਰੂ ਨੇ ਕਿਹਾ ਕਿ ਗੁਰ ਪ੍ਰਸਾਦ, ਉਹਦੀ ਕਿਰਪਾ ਤੋਂ, ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਸਾਡੇ ਗਿਆਨ ਦਾ ਦੀਵਾ ਜਗ ਸਕਦਾ, ਸਾਡੀ ਸੁਰਤ ਲੱਗ ਸਕਦੀ ਹੈ। ਜੇਕਰ ਕੋਈ ਕਹੇ ਕਿ ਮੈਂ ਤਾਂ ਬਹੁਤ ਅਕਲਮੰਦ ਹਾਂ, ਉਹ ਤੁਹਾਡੀ ਸੁਰਤ ਦੇ ਵਿੱਚੋਂ ਸੁਰਤ ਨੂੰ ਗਾਇਬ ਕਰ ਦੇਵੇ ਤਾਂ ਤੁਹਾਨੂੰ ਇਹੋ ਨਹੀਂ ਪਤਾ ਲੱਗਦਾ ਕਿ ਮੇਰਾ ਰਿਸ਼ਤਾ ਕੀ ਹੈ। ਸਾਹਮਣੇ ਕੋਈ ਆ ਜਾਵੇ, ਧੀ ਪੁੱਤ, ਮਾਂ ਬਾਪ, ਰਿਸ਼ਤੇਦਾਰ, ਤੁਸੀਂ ਪਛਾਣ ਨਹੀਂ ਸਕਦੇ, ਤੁਹਾਡੇ ਹੱਥ ਵਸ ਕੁਛ ਨਹੀਂ। ਸੁਰਤ ਇੱਕ ਗਾਇਬ ਕਰਤੀ। ਗਿਆਨ ਜਿਹੜਾ ਹੈ, ਜੇ ਅਕਲ ਕਹੀਏ ਸਾਡੀ ਬਹੁਤ ਵੱਡੀ ਹੈ, ਸਾਡੇ 'ਚ ਕੋਈ ਵਿਚਾਰ ਹੈ, ਇਹ ਸਭ ਉਸ ਦੀ ਦੇਣ ਹੈ, ਉਸ ਦੀ ਕਿਰਪਾ ਹੈ। ਜਿਸ ਦੇ ਹੱਥ ਜ਼ੋਰ ਹੈ ਉਹ ਪਰਮਾਤਮਾ ਖੁਦ ਹੈ। ਜੋਰ ਨਾ ਜੁਗਤੇ ਛੁੱਟੇ ਸੰਸਾਰ। ਕਹਿੰਦੇ ਕੋਈ ਸਾਡੇ ਕੋਲ ਜੁਗਤ ਹੈਗੀ ਹੈ, ਕੋਈ ਤਰੀਕਾ ਹੈ ਜਿਹਦੇ ਨਾਲ ਅਸੀਂ ਸੰਸਾਰ ਛੱਡ ਲਈਏ? ਨਹੀਂ ਛੱਡ ਸਕਦੇ। ਬਹੁਤ ਲੋਕ ਕਹਿੰਦੇ ਕਿ ਅਸੀਂ ਸੰਸਾਰ ਤੋਂ ਅੱਕ ਗਏ, ਪਰ ਮਰ ਨਹੀਂ ਸਕਦੇ। ਕਈ ਕਈ ਸਾਲ ਕੋਮੇ ਦੇ ਵਿੱਚ ਪਏ ਰਹਿ ਜਾਂਦੇ ਆ, ਪਰ ਕਈ ਮਿੰਟ ਵੀ ਨਹੀਂ ਲੱਗਦਾ ਦੁਨੀਆ ਤੋਂ ਜਾਣ ਨੂੰ, ਕਿਉਂਕਿ ਇਹ ਤਾਂ ਚੀਜ਼ ਕਿਸੇ ਹੋਰ ਦੇ ਹੱਥ 'ਚ ਹੈ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ, ਵੈਦ ਕਹੇ ਹੋ ਵੀ ਭਲਾ ਦਾਰੂ ਮੇਰੇ ਬਸ, ਇਹ ਤੋਂ ਬਸਤ ਗੋਪਾਲ ਕੇ ਜਬ ਚਾਹੇ ਲੈ ਖਸ। ਇਹ ਤਾਂ ਰੂਹ ਜਿਹੜੀ ਹੈ ਕਿਸੇ ਹੋਰ ਦੇ ਹੱਥ 'ਚ ਹੈ, ਸਵਾਸਾਂ ਦੀ ਪੂੰਜੀ ਹੈ। ਇਹ ਪਵਨ ਅੰਦਰ ਬਾਜਾ ਵੱਜ ਰਿਹਾ, ਹਵਾ ਕਿਤੇ ਮੁੱਕ ਥੋੜ੍ਹਾ ਜਾਂਦੀ ਹੈ। ਪਰ ਜੇਕਰ ਅਸੀਂ ਜ਼ੋਰ ਨਾਲ ਕਹੀਏ ਕਿ ਹਵਾ ਅਸੀਂ ਖਿੱਚੀ ਜਾਵਾਂਗੇ ਅੰਦਰ ਨੂੰ, ਸਵਾਸ ਆਉਂਦੇ ਰਹਿਣਗੇ, ਤਾਂ ਜਦੋਂ ਐਂਡ ਆਉਂਦਾ ਡਾਕਟਰ ਵੀ ਜ਼ੋਰ ਲਾ ਕੇ ਮਰ ਜਾਂਦੇ ਆ, ਸਵਾਸ ਮੁੜ ਕੇ ਚੱਲਦੇ ਨਹੀਂ, ਕਿਉਂਕਿ ਇਹ ਹੱਥ ਵਸੀ ਨਹੀਂ ਕਿਸੇ ਦੇ। ਜੈਸੇ ਜਲ ਤੇ ਬੁਦਬੁਦਾ ਵੈਸੇ ਉਪਜੇ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਣ ਮੀਤ। ਇੱਕ ਪਾਣੀ ਦੇ ਬੁਲਬੁਲੇ ਦੀ ਤਰ੍ਹਾਂ ਹੈ, ਪਰ ਪਤਾ ਨਹੀਂ ਹੈ, ਜਦੋਂ ਬੀਤ ਜਾਂਦਾ ਫਿਰ ਅਸੀਂ ਕਹਿੰਦੇ ਏਦਾਂ ਹੋ ਗਿਆ, ਪਰ ਕੁਛ ਵੀ ਨਹੀਂ ਪਤਾ ਕਿ ਸਾਡੇ ਲਿਖਿਆ ਕੀ ਲੇਖਾਂ 'ਚ, ਕਿੱਥੇ ਅਸੀਂ ਖਾਣਾ, ਕਿੱਥੇ ਪੀਣਾ, ਕਿੱਥੇ ਸੌਣਾ। ਘਰੋਂ ਬੰਦਾ ਚੱਲਦਾ ਕਿ ਮੈਂ ਉੱਥੇ ਜਾ ਕੇ ਖਾਣਾ, ਪਰ ਉਹਨੂੰ ਪਤਾ ਹੀ ਨਹੀਂ ਕਿ ਰਸਤੇ ਦੇ ਵਿੱਚ ਕੀ ਹੋ ਜਾਣਾ। ਮੈਂ ਕਈ ਵਾਰ ਉੱਥੇ ਪਹੁੰਚ ਜਾਂਦਾ ਜਿੱਥੇ ਸੋਚਿਆ ਨਹੀਂ ਹੁੰਦਾ, ਤੇ ਉੱਥੇ ਜਾ ਕੇ ਉਹ ਖਾਣਾ ਖਾਂਦਾ। ਫਿਰ ਬੰਦਾ ਕਹਿੰਦਾ ਦੇਖੋ ਇਹ ਲੇਖੇ ਜੋਖੇ ਦੇ ਸਰਬੰਧ ਹੈ, ਕਿਉਂਕਿ ਨੱਕ ਨੱਥ ਖਸਮ ਹੱਥ ਰਿਜ਼ਕ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚੇ। ਬੰਦੇ ਨੂੰ ਹੱਥ ਵਸ ਨਹੀਂ ਕੁਛ। ਜਿਸ ਹੱਥ ਜੋਰ ਕਰ ਵੇਖੇ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਕੋਈ ਇੱਥੇ ਵੱਡਾ ਨਹੀਂ ਹੈ, ਕੋਈ ਛੋਟਾ ਨਹੀਂ ਹੈ। ਜਿਸ ਦੇ ਹੱਥ 'ਚ ਹੈ ਉਹ ਜੋ ਚਾਹੇ ਦੇ ਕਰ ਸਕਦਾ ਹੈ, ਚਾਹੇ ਉਹ ਰੰਕ ਬਣਾ ਦੇਵੇ, ਚਾਹੇ ਉਹ ਰਾਓ ਬਣਾ ਦੇਵੇ, ਕਿਉਂਕਿ ਅੰਦਰ ਦੇਖਣਾ ਹੈ। ਜਿੰਨੀ ਦੇਰ ਤੱਕ ਸਾਨੂੰ ਅੰਦਰ ਦੇਖਣ ਦਾ ਉਸ ਦੀ ਕਿਰਪਾ ਨਹੀਂ ਹੋ ਜਾਂਦੀ, ਅਸੀਂ ਅੰਤਰੇਵ ਨੂੰ ਦੇਖਦੇ ਨਹੀਂ, ਅਸੀਂ ਲੋਕਾਂ ਦੇ ਗੁਨਾਹਾਂ ਨੂੰ ਦੇਖੀ ਜਾਂਦੇ ਹਾਂ, ਲੋਕਾਂ ਵੱਲ ਤੱਕੀ ਜਾਂਦੇ ਹਾਂ, ਸਾਰਿਆਂ ਨੂੰ ਮਾੜਾ ਕਹੀ ਜਾਂਦੇ ਹਾਂ, ਆਪਣੇ ਆਪ ਨੂੰ ਚੰਗਾ ਕਹੀ ਜਾਂਦੇ ਹਾਂ।
ਇਹ ਦੇਖਣਾ ਪੈਣਾ ਅੰਦਰ। ਦੇਖ ਕਦੋਂ ਸਕਦੇ ਆ? ਜਦੋਂ ਉਹਦੀ ਕਿਰਪਾ ਹੋਊਗੀ। ਤੇ ਜਦੋਂ ਕਿਰਪਾ ਹੋਈ, ਜਦੋਂ ਅੰਦਰ ਦੇਖਿਆ, ਤੇ ਫਿਰ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਲੱਗ ਪਏ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਲ ਬੁਝਿਆ ਮੀਤ ਹਮਾਰਾ ਸੋਏ। ਕੌਣ ਉੱਤਮ ਹੈ, ਕੌਣ ਨੀਚ ਹੈ? ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੇ। ਉਹਦੇ ਜਿੱਡਾ ਕੋਈ ਅਮੀਰ ਹੀ ਹੈ ਨਹੀਂ ਦੁਨੀਆ ਤੇ। ਜਿਸ ਤੇ ਉਹਦੀ ਕਿਰਪਾ ਹੋਵੇ, ਉਹਦੇ ਜਿੱਡਾ ਵੀ ਦੁਨੀਆ ਤੇ ਸ਼ਾਹ ਹੈ ਨਹੀਂ ਕੋਈ ਵੀ। ਪਰ ਜੇਕਰ ਕੋਈ ਕਹੇ ਦੁਨੀਆ ਦੀ ਦੌਲਤ ਇਕੱਠੀ ਕਰਕੇ ਮੈਂ ਅਮੀਰ ਬਣ ਗਿਆ, ਉਹ ਅਮੀਰ ਨਹੀਂ। ਅਮੀਰ ਸਿਰਫ ਉਹੀ ਹੈ ਜਿਸ ਤੇ ਉਹਦੀ ਕਿਰਪਾ ਹੈ, ਜੋ ਆਨੰਦ ਦੇ ਵਿੱਚ ਬੈਠਾ ਹੈ। ਨਹੀਂ ਤਾਂ ਆਪਣੇ ਗੁਨਾਹਾਂ ਨੂੰ ਦੇਖ ਦੇਖ ਕੇ, ਜਿੰਨੀ ਦੇਰ ਤੱਕ ਆਪਣੇ ਗੁਨਾਹਾਂ ਨੂੰ ਦੇਖਦੇ ਨਹੀਂ ਅਸੀਂ, ਉਨੀ ਦੇਰ ਤੱਕ ਅਸੀਂ ਲੋਕਾਂ ਨੂੰ ਮਾੜੇ ਕਹਿੰਦੇ ਹਾਂ। ਸੋ ਮੁਗਲ ਸਲਤਨਤ ਦਾ ਆਖਰੀ ਬਾਦਸ਼ਾਹ ਜਫਰ ਸ਼ਾਹ ਜੇਲ੍ਹ ਦੇ ਵਿੱਚ ਬੈਠਾ ਲਿਖਦੇ ਆ। ਪਹਿਲਾਂ ਤਾਂ ਉਸ ਨੂੰ ਲੱਗਦਾ ਸੀ ਕਿ ਮੈਂ ਬਾਦਸ਼ਾਹ। ਹੌਲੀ ਹੌਲੀ ਜਦੋਂ ਜੇਲ੍ਹ ਦੇ ਵਿੱਚ ਰਿਹਾ, ਆਦਤ ਬਣ ਗਈ, ਇਕੱਲਾ ਹੋ ਗਿਆ, ਆਪਣੇ ਆਪ ਦੇ ਨਾਲ ਜੁੜਨ ਲੱਗ ਪਿਆ। ਔਰ ਜਦੋਂ ਜੁੜਿਆ ਤਾਂ ਫਿਰ ਉਹਨਾਂ ਨੇ ਬੋਲ ਆਪਣੇ ਲਿਖੇ, ਜਬ ਨਾ ਥੀ ਆਪਣੇ ਗੁਨਾਹੋਂ ਕੀ ਖਬਰ, ਦੇਖਤੇ ਥੇ ਦੁਨੀਆ ਤੇ ਐਬੋ ਹੁਨਰ। ਜਦੋਂ ਤੱਕ ਆਪਣੇ ਅੰਦਰ ਨਹੀਂ ਦੇਖਿਆ, ਦੁਨੀਆ ਨੂੰ ਕਹੀ ਗਏ ਕਿ ਇਹ ਮਾੜਾ ਹੈ, ਇਹ ਚੰਗਾ ਹੈ। ਜਬ ਆਪਣੇ ਗੁਨਾਹੋਂ ਪੇ ਪੜੀ ਨਿਗਾਹ, तो जहां पे ਕੋਈ ਵੀ ਬੁਰਾ ਨਾ ਰਹਾ। ਸਾਰੇ ਜਹਾਨ ਦੇ ਵਿੱਚ ਕੋਈ ਫਿਰ ਬੁਰਾ ਨਜ਼ਰ ਨਹੀਂ ਆਇਆ, ਆਪਣੇ ਆਪ ਨੂੰ ਬੁਰਾ ਕਹਿਣਾ ਸ਼ੁਰੂ ਕੀਤਾ। ਤੇ ਜਦੋਂ ਉਸ ਦੀ ਕਿਰਪਾ ਹੁੰਦੀ ਹੈ, ਕਿੱਡਾ ਵੀ ਦੁਨੀਆ ਦਾ ਆਪਣੇ ਆਪ ਨੂੰ ਰੰਕ ਸਮਝਦਾ, ਇੱਕ ਸਕਿੰਟ ਦੇ ਵਿੱਚ, ਅੱਖ ਦੇ ਫੋਰ ਦੇ ਵਿੱਚ ਦੁਨੀਆ ਦਾ ਅਮੀਰ ਬਣਾ ਦਿੰਦਾ, ਕਿਉਂਕਿ ਉਹਦੇ ਰਜ਼ਾ ਹੈ, ਸਭ ਦੇ ਵਿੱਚ ਹੈ ਉਹ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜਿੰਨੇ ਵੀ ਦੁਨੀਆ ਤੇ ਪੈਦਾ ਹੋਏ ਹੈ, ਸਾਰੇ ਉਸ ਦੀ ਦੇਣ ਹੈ। ਸਭ ਤੇ ਨਜ਼ਰ ਉਸ ਦੀ ਹੈ। ਚੋਰ ਨੂੰ ਵੀ ਦੇ ਰਿਹਾ, ਸੱਚੇ ਨੂੰ ਵੀ ਦੇ ਰਿਹਾ, ਝੂਠੇ ਨੂੰ ਵੀ ਦੇ ਰਿਹਾ, ਮਕਾਰ ਨੂੰ ਵੀ ਦੇ ਰਿਹਾ, ਜੋ ਮਾੜਾ ਹੈ, ਪਾਪੀ ਹੈ, ਉਸ ਨੂੰ ਵੀ ਦੇ ਰਿਹਾ, ਪਰ ਅੰਦਰ ਬੈਠਾ ਦੇਖ ਰਿਹਾ। ਕਿਉਂਕਿ ਸਾਰਾ ਜਦੋਂ ਅਸੀਂ ਦੂਸਰਿਆਂ ਨੂੰ ਮਾੜਾ ਕਹਿੰਦੇ ਹਾਂ ਤੇ ਅਸੀਂ ਆਪਣੇ ਆਪ ਨੂੰ ਅੰਦਰ ਦੇਖਦੇ ਨਹੀਂ। ਇਸੇ ਕਰਕੇ ਸਤਿਗੁਰੂ ਫਰੀਦ ਮਹਾਰਾਜ ਜੀ ਨੇ ਕਿਹਾ ਸੀ, ਫਰੀਦਾ ਖਲਕ ਖਲਕ ਮੈਂ ਖਲਕ ਵਸੇ ਰੱਬ ਮਹਾ, ਮੰਦਾ ਕਿਸ ਨੂੰ ਆਖੀਏ ਜਾਂ ਤਿਸ ਬਿਨ ਕੋਈ ਨਾ। ਮੰਦਾ ਤਾਂ ਉਹ ਹੋਇਆ ਜਿਹੜਾ ਉਸ ਤੋਂ ਬਿਨਾਂ ਪੈਦਾ ਹੋ ਗਿਆ। ਸਾਰੀ ਸ੍ਰਿਸ਼ਟੀ ਉਹਦੀ ਬਣਾਈ ਹੋਈ ਹੈ, ਫਿਰ ਮੰਦਾ ਕਿਹਨੂੰ ਕਹੀਏ? ਮੰਦੇ ਅਸੀਂ ਆਪ ਹਾਂ, ਪਰ ਅਸੀਂ ਦੱਸਦੇ ਹਾਂ ਕਿ ਸਾਡਾ ਜ਼ੋਰ ਹੈ। ਜ਼ੋਰ ਕੁਛ ਵੀ ਨਹੀਂ ਕਿਸੇ ਦਾ ਚੱਲ ਸਕਦਾ। ਉਸ ਦੀ ਰਜ਼ਾ ਹੈ, ਉਸ ਦੀ ਰਜ਼ਾ ਦੇ ਵਿੱਚ ਰਹਿਣਾ ਪੈਣਾ। ਜੋ ਉਸ ਦੇ ਭਾਣੇ ਨੂੰ ਮੰਨਦਾ ਹੈ ਤੇ ਉਹ ਦੁਨੀਆ ਦਾ ਸਭ ਤੋਂ ਵੱਡਾ ਸ਼ਹਿਨਸ਼ਾਹ ਹੈ। ਜੋ ਹੁਕਮ ਦੇ ਅੰਦਰ ਨਹੀਂ ਚੱਲ ਰਿਹਾ, ਉਹ ਕੂੜ ਦੀ ਦੀਵਾਰ ਕਦੇ ਵੀ ਤੋੜ ਨਹੀਂ ਸਕਦਾ। ਹੁਕਮ ਦੀ ਦੀਵਾਰ, ਹੁਕਮ ਦੇ ਵਿੱਚ ਰਹਿ ਕੇ ਕੂੜ ਦੀ ਦੀਵਾਰ ਜੇ ਤੋੜਨੀ ਹੈ ਤਾਂ ਫਿਰ ਜ਼ੋਰ ਨਹੀਂ ਕਹਿਣਾ ਪੈਣਾ, ਫਿਰ ਤਾਂ ਉਸ ਦੀ ਸਿਫਤ ਸਲਾਹ ਕਰਨੀ ਪੈਣੀ ਹੈ, ਤਾਂ ਕਿ ਕਿਉਂਕਿ ਉਸਨੇ ਸਾਨੂੰ ਭੇਜਿਆ ਹੈ। ਨਾ ਸਾਡੇ ਜ਼ੋਰ ਦੇ ਨਾਲ ਸਵਾਸ ਚੱਲਦੇ ਰਹਿਣੇ ਹੈ ਤੇ ਨਾ ਅਸੀਂ ਜ਼ੋਰ ਦੇ ਨਾਲ ਇਹਨਾਂ ਨੂੰ ਬੰਦ ਕਰ ਸਕਦੇ ਹਾਂ।
ਤੇ ਨਾ ਸਾਡੇ ਜਵਾਨੀ ਰਹਿਣੀ ਹੈ, ਨਾ ਸਾਡਾ ਬੁਢਾਪਾ ਰਹਿਣਾ ਹੈ, ਨਾ ਸਾਡਾ ਬਚਪਨ ਰਹਿਣਾ ਹੈ, ਤੇ ਨਾ ਅਸੀਂ ਇੱਥੇ ਬੈਠੇ ਰਹਿਣਾ ਹੈ। ਇਹ ਸਭ ਕੁਝ ਉਸ ਦੀ ਦੇਣ ਹੈ। ਸੋ ਸਤਿਗੁਰੂ ਪਹਿਲੇ ਪਾਤਸ਼ਾਹ ਇਸ ਪੌੜੀ 'ਚ ਸਮਝਾ ਰਹੇ ਹੈ ਕਿ ਜਿਹੜੇ ਲੋਕ ਇਹ ਕਹਿੰਦੇ ਹੈ ਕਿ ਅਸੀਂ ਬਹੁਤ ਅਕਲਮੰਦ ਹਾਂ, ਅਸੀਂ ਰਾਜੇ ਹਾਂ, ਉਹ ਸਭ ਭੁਲੇਖਾ ਹੈ। ਜਿਹੜੇ ਕਹਿੰਦੇ ਅਸੀਂ ਨੀਚ ਹੈ, ਕੋਈ ਊਚ ਹੈ, ਇਹ ਬਣਾਇਆ ਸਾਰਾ ਕੁਝ ਉਸਨੇ ਹੈ। ਇਸ ਕਰਕੇ ਉਸ ਦੀ ਰਜ਼ਾ ਦੇ ਵਿੱਚ ਚੱਲਣ ਲਈ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਹੈ। ਜੇਕਰ ਉਹਦੀ ਨਜ਼ਰ ਸਵੱਲੀ ਹੋ ਜਾਵੇ ਤਾਂ ਉਹ ਨੀਚ ਤੋਂ ਊਚ ਵੀ ਕਰ ਦਿੰਦਾ, ਜੇ ਨਾ ਹੋਵੇ ਤਾਂ ਊਚ ਤੋਂ ਨੀਚ ਵੀ ਬਣਾ ਦਿੰਦਾ। ਇਹ ਸਭ ਕੁਝ ਉਸ ਦੇ ਹੱਥ 'ਚ ਹੈ। ਮੌਤ ਵੀ, ਜਨਮ ਵੀ, ਮਰਨ ਵੀ, ਹਰ ਇੱਕ ਚੀਜ਼ ਉਸ ਦੇ ਹੱਥ 'ਚ ਹੈ। ਸੋ ਆਓ ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ, ਅਰਜ਼ੋਈ ਕਰੀਏ, ਬੇਨਤੀ ਕਰੀਏ ਕਿ ਆਪਣੀ ਕਿਰਪਾ ਕਰੋ, ਭਾਣੇ ਦੇ ਵਿੱਚ ਚੱਲਣ ਦੀ ਤਾਕਤ ਬਖਸ਼ੋ, ਰਜ਼ਾ ਦੇ ਵਿੱਚ ਰਹਿਣ ਦੀ ਤਾਕਤ ਬਖਸ਼ੋ। ਜਿਹੜੀ ਮੈਂ ਮੈਂ ਹੈ ਇਸ ਨੂੰ ਖਤਮ ਕਰ ਦਿਓ, ਵਿਸ਼ੇ ਵਿਕਾਰਾਂ ਤੋਂ ਬਚਾ ਦਿਓ, ਤਾਂ ਕਿ ਬਾਕੀ ਸਵਾਸਾਂ ਦੀ ਪੂੰਜੀ ਤੁਹਾਡੇ ਸਿਫਤ ਸਲਾਹ ਦੇ ਵਿੱਚ ਲੱਗ ਜਾਵੇ ਅਤੇ ਤੁਹਾਡੀ ਕਿਰਪਾ ਦੇ ਨਾਲ ਇਹ ਜੀਵਨ ਸਫਲ ਹੋ ਜਾਵੇ। ਇਹ ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।